ਨਮਸਕਾਰ ਜੀ, ਮੈਂ ਅਵਤਾਰ ਲਾਲ ਪੱਤਰਕਾਰ UPI ਸੰਦੇਸ਼ ਤੋਂ। ਅੱਜ ਪਿੰਡ ਗਾਜੀ ਗਡਾਣਾ ਦੇ ਲੰਬੜਦਾਰ ਬਲਵਿੰਦਰ ਕੌਰ ਜੀ ਦੇ ਪਿੰਡ ਅਸੀਂ ਪਹੁੰਚੇ ਹਾਂ, ਜੋ ਕਿ ਰਹਿ ਚੁੱਕੇ ਲੰਬੜਦਾਰ ਸਨ ਤੇ ਉਹਨਾਂ ਦੇ ਹਸਬੈਂਡ ਨੂੰ ਅੱਜ ਅਸੀਂ ਮਿਲਣ ਵਾਸਤੇ ਆਏ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ ਤੁਹਾਡਾ?
ਤਰਲੋਕ ਸਿੰਘ।
ਤਰਲੋਕ ਸਿੰਘ ਜੀ, ਅਹ, ਤੁਹਾਡੇ ਮਿਸਿਜ ਪਹਿਲਾਂ ਰਹਿ ਚੁੱਕੇ ਲੰਬੜਦਾਰ, ਉਸ ਤੋਂ ਬਾਅਦ ਕੌਣ ਬਣਿਆ ਜੀ?
ਹਾਂਜੀ। ਕੋਈ ਵੀ ਨਹੀਂ ਜੀ।
ਕਿੰਨੇ ਸਾਲ ਹੋ ਗਏ ਉਹਨਾਂ ਨੂੰ ਐਕਸਪਾਇਰ ਹੋਇਆ ਨੂੰ?
ਤਕਰੀਬਨ ਚਾਰ ਸਾਲ ਜੀ।
ਚਾਰ ਸਾਲ। ਇਹਨਾਂ ਚਾਰ ਸਾਲਾਂ ਦੇ ਵਿੱਚ ਅਹ, ਇਹ ਵੀਰ ਜੀ ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਸਿੰਘ ਜੀ, ਤੁਸੀਂ ਉਨ- ਅਹ, ਬੇਟਾ ਜੀ, ਠੀਕ ਹੈ।
ਮੈਂ ਬੇਟਾ ਜੀ ਉਹਨਾਂ ਦਾ। ਹਾਂਜੀ।
ਤੇ ਇੱਥੇ ਜਿਵੇਂ ਚਾਰ ਸਾਲ ਤੋਂ, ਪਿਛਲੇ ਚਾਰ ਸਾਲ ਤੋਂ ਕੋਈ ਵੀ ਲੰਬੜਦਾਰ ਨਹੀਂ ਹੈਗਾ, ਉਹਦੀ ਵਜ੍ਹਾ ਕਰਕੇ ਕੋਈ ਆਪਾਂ ਨੂੰ ਕੋਈ ਪਰੇਸ਼ਾਨੀਆਂ ਪਿੰਡ ਦੇ ਵਿੱਚ ਆਈਆਂ ਹੋਣ?
ਨਹੀਂ, ਕੋਈ ਨਹੀਂ ਗਏ।
ਬਹੁਤ ਜ਼ਿਆਦੀਆਂ ਆ ਰਹੀਆਂ ਜੀ ਪਰੇਸ਼ਾਨੀਆਂ ਪਰੇਸ਼ਾਨੀਆਂ ਕੋਈ ਰਜਿਸਟਰੀ ਕਿਸੇ ਨੇ ਕਰਾਉਣੀ, ਤਸਦੀਕ ਕਰਾਉਣੀ ਆ, ਕਿਸੇ ਨੇ ਕੋਈ ਆਪਣਾ ਮੈਰਿਜ ਸਰਟੀਫਿਕੇਟ ਬਣਾਉਣਾ ਜਾਂ ਕੋਈ ਵੀ ਕੰਮ ਕਰਨਾ ਲੰਬੜਦਾਰ ਦਾ, ਲੰਬੜਦਾਰ ਤੋਂ ਬਗੈਰ ਤਾਂ ਔਖਾ ਹੀ ਆ।
ਤੇ ਇਹ ਸਾਰੇ ਕੰਮ ਪਹਿਲਾਂ ਕੌਣ ਕਰਦਾ ਸੀ?
ਪਹਿਲਾਂ ਜੀ ਇਹ ਇਹ ਲੰਬੜਦਾਰ ਬਲਵਿੰਦਰ ਕੌਰ ਕਰਦੀ ਸੀ ਜਾਂ ਸਰਪੰਚ ਕਰਦਾ ਸੀਗਾ।
ਅੱਛਾ ਜੀ। ਅੱਛਾ ਜੀ।
ਹਾਂਜੀ।
ਤੇ ਆਪਣੇ ਤੁਸੀਂ ਪਹਿਲਾਂ ਕਿੰਨੀਆਂ ਕੁ ਕੋਰਟ ਮੈਰਿਜਾਂ ਕਰਵਾ ਚੁੱਕੇ?
ਮੈਂ ਅਣਗਿਣਤੀ ਕਰਵਾਈਆਂ ਜੀ, ਕੋਰਟ ਮੈਰਿਜਾਂ ਵੀ ਕਰਵਾਈਆਂ, ਰਜਿਸਟਰੀਆਂ ਵੀ ਬੇਹਿਸਾਬ ਕਰਵਾਈਆਂ। ਤੇ ਤਹਿਸੀਲ ਦੇ ਵਿੱਚ ਜਦੋਂ ਕੋਈ ਰਜਿਸਟਰੀ ਹੁੰਦੀ ਸੀ ਉੱਥੇ ਵੀ ਉਹੀ ਜਾਂਦੇ ਸੀਗੇ, ਮੈਂ ਉਹਨਾਂ ਦੇ ਨਾਲ ਜਾਂਦਾ ਹਾਂ।
ਠੀਕ ਹੈ, ਠੀਕ ਹੈ।
ਅਤੇ ਜਿਹੜੀਆਂ ਮੈਰਿਜ ਸਰਟੀਫਿਕੇਟ ਲੋਕਾਂ ਦੇ ਬਣਦੇ ਆ, ਰਜਿਸਟਰਡ ਹੁੰਦੀਆਂ ਆ ਵਿਆਹ ਸ਼ਾਦੀਆਂ, ਉੱਥੇ ਵੀ ਉਹ ਉਹਨਾਂ ਨੇ ਕਰਵਾਈਆਂ।
ਤੇ ਹੁਣ ਫਿਰ ਪਿੰਡ ਦੇ ਲੋਕ ਤੁਹਾਡੇ ਕੋਲ ਆਉਂਦੇ ਜਾਂ ਕਿਸੇ ਹੋਰ ਕੋਲ ਜਾਂਦੇ?
ਨਹੀਂ ਜੀ, ਉਹ ਇੱਦਾਂ ਕਿ ਹੁਣ ਜਿਹੜੀ ਤਸਦੀਕ ਆ ਉਹ ਸਰਪੰਚ ਵੀ ਕਰ ਸਕਦਾ, ਮੈਂਬਰ ਵੀ ਕਰ ਸਕਦਾ।
ਹਾਂਜੀ। ਹਾਂਜੀ।
ਪਹਿਲਾਂ ਸਾਰੇ ਸਾਡੇ ਕੋਲ ਹੀ ਆਉਂਦੇ ਸੀਗੇ, ਪਰ ਜਦੋਂ ਦਾ ਹੁਣ ਉਹਨਾਂ ਦੀ ਡੈਥ ਹੋਣ ਕਰਕੇ ਜਾਂ ਸਾਨੂੰ ਨਵੀਂ ਲੰਬੜਦਾਰੀ ਨਾ ਬਣਨ ਕਰਕੇ ਲੋਕ ਜਿਹੜੇ ਆ ਮੈਂਬਰ ਨੂੰ ਲੈ ਜਾਂਦੇ ਆ, ਕੋਈ ਸਰਪੰਚ ਨੂੰ ਲੈ ਜਾਂਦੇ ਆ।
ਅੱਛਾ ਜੀ।
ਨਹੀਂ, ਜਿਵੇਂ ਕਿ ਇਹ ਲੰਬੜਦਾਰਾਂ ਦਾ ਅਧਿਕਾਰ ਸੀਗਾ ਤਸਦੀਕ ਕਰਨ ਦਾ, ਉਹ ਸਰਪੰਚ ਵੀ ਕਰੀ ਜਾਂਦੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਉਹਦੇ ਬਾਰੇ ਦੇਖੋ ਜੀ, ਅਧਿਕਾਰ ਤੇ ਲੰਬੜਦਾਰ ਨੂੰ ਹੋਣਾ ਚਾਹੀਦਾ। ਜੇ ਲੰਬੜਦਾਰ ਨਿਯੁਕਤ ਕੀਤੇ ਆ ਤੇ ਉਹਨਾਂ ਦੀ ਅਥਾਰਟੀ ਉਹਨਾਂ ਨੂੰ ਦੇਣੀ ਚਾਹੀਦੀ ਆ। ਸਰਪੰਚ ਜਿਹੜਾ ਉਹ ਆਪਣੇ ਵਿਕਾਸ ਦੇ ਕੰਮ ਕਰੇ, ਆਪਣੇ ਪੰਚਾਇਤ ਦੇ ਕੰਮ ਕਰੇ।
ਤੁਸੀਂ ਐਪਲੀਕੇਸ਼ਨ ਦਿੱਤੀ ਲੰਬੜਦਾਰੀ ਬਾਰੇ ਜੀ?
ਨਹੀਂ ਜੀ, ਅਸੀਂ ਖਾਰਜ ਕਰਨ ਵਾਸਤੇ ਦਿੱਤੀ ਹੋਈ ਹੈ, ਜੋ ਖਾਰਜ ਹੀ ਨਹੀਂ ਹੋਈ, ਨਾ ਉਹਨਾਂ ਐਪਲੀਕੇਸ਼ਨਾਂ ਮੰਗੀਆਂ।
ਤੁਹਾਡੇ ਨਜ਼ਦੀਕ ਪਿੰਡ ਦੇ ਵਿੱਚ ਕੋਈ ਹੋਰ ਲੰਬੜਦਾਰ ਹੈ ਜੀ?
ਨਹੀਂ ਜੀ, ਨਾ ਸਾਡੇ ਗਾਜੀ ਗਡਾਣੇ ਵਿੱਚ ਲੰਬੜਦਾਰ ਆ, ਨਾ ਘੁੱਲੂਵਾਲ ਵਿੱਚ ਆ, ਨਾ ਸ਼ਾਹਪੁਰ ਪੀਰੇ ਵਿੱਚ ਆ। ਸ਼ਾਹਪੁਰ ਪੀਰੇ ਦੀ ਜਿਹੜੀ ਲੰਬੜਦਾਰ ਆ ਉਹ ਬਾਹਰ ਰਹਿੰਦੀ ਆ, ਇੱਥੇ ਉਹ ਰਹਿੰਦੀ ਨਹੀਂ। ਘੁੱਲੂਵਾਲ ਦਾ ਵੀ ਜਿਹੜਾ ਲੰਬੜਦਾਰ ਉਹ ਮਰ ਚੁੱਕਾ।
ਤੁਹਾਡੇ ਤਿੰਨ ਪਿੰਡਾਂ ਦੇ ਵਿੱਚ ਕੋਈ ਵੀ ਲੰਬੜਦਾਰ ਨਹੀਂ ਹੈਗਾ।
ਨਹੀਂ, ਕੋਈ ਲੰਬੜਦਾਰ ਨਹੀਂ ਗਾ ਜੀ ਇਸ ਵੇਲੇ।
ਤੇ ਹੁਣ ਅਹ, ਤੁਸੀਂ ਕੋਈ ਸਰਕਾਰ ਕੋਲੋਂ ਮੰਗ ਰੱਖਣਾ ਚਾਹੁੰਦੇ ਹੋ, ਆਪ ਬਣਨਾ ਚਾਹੁੰਦੇ ਹੋ?
ਬਿਲਕੁਲ ਜੀ, ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਮੈਨੂੰ ਬੁਲਾਇਆ ਜਾਵੇ ਜਾਂ ਮੇਰੇ ਲੜਕੇ ਨੂੰ ਲੰਬੜਦਾਰੀ ਦਿੱਤੀ ਜਾਵੇ ਅਤੇ ਅਸੀਂ ਜਿਹੜੇ ਆਪਣੇ ਕੰਮ ਆ, ਜਿਹੜੀ ਸਾਡਾ ਫਰਜ਼ ਆ ਆਪਣੇ ਲੋਕਾਂ ਪ੍ਰਤੀ ਜਾਂ ਪਿੰਡ ਪ੍ਰਤੀ, ਉਹ ਅਸੀਂ ਕਰ ਸਕੀਏ।
ਸੇਵਾ ਭਾਵਨਾ ਰੱਖਦੇ ਹੋ?
ਸੇਵਾ ਭਾਵਨਾ ਜੀ।
ਠੀਕ ਹੈ। ਜਿਵੇਂ ਤੁਹਾਡੇ ਮਿਸਿਸ ਸੀਗੇ ਪਹਿਲਾਂ, ਤੇ ਉਸ ਤੋਂ ਪਹਿਲਾਂ ਉਹਨਾਂ ਦੇ ਫਾਦਰ ਸਾਹਿਬ ਸੀਗੇ, ਹੈਨਾ?
ਹਾਂਜੀ। ਹਾਂਜੀ। ਹਾਂਜੀ।
ਤੇ ਉਸ ਤੋਂ ਬਾਅਦ ਤੁਸੀਂ ਅਹ, ਚਾਹੁੰਦੇ ਹੋ ਦੁਬਾਰਾ ਅੱਗੇ ਆਪਣੇ ਇਸ?
ਬਿਲਕੁਲ ਜੀ, ਅਸੀਂ ਜਿਹੜਾ ਸਾਨੂੰ ਤਜਰਬਾ ਹੈ ਕੰਮ ਦਾ, ਮੈਂ ਆਪਣੇ ਸਹੁਰਾ ਸਾਹਿਬ ਦੇ ਨਾਲ ਵੀ ਕਚਹਿਰੀਆਂ 'ਚ, ਤਹਿਸੀਲਾਂ ਦੇ ਵਿੱਚ ਹਰ ਥਾਂ ਜਾਂਦਾ ਰਿਹਾ, ਮਾਮਲੇ ਇਕੱਠੇ ਕਰਦੇ ਰਹੇ ਹਾਂ, ਸਾਨੂੰ ਤਜਰਬਾ ਆ। ਔਰ ਬਲਵਿੰਦਰ ਕੌਰ ਦੇ ਨਾਲ ਵੀ ਮੈਂ ਹਰ ਥਾਂ ਉਹਨਾਂ ਨੂੰ ਅਟੈਂਡ ਕਰਦਾ ਰਿਹਾ, ਨਾਲ ਜਾਂਦਾ ਰਿਹਾ ਅਤੇ ਅਸੀਂ ਕੰਮ ਤੋਂ ਪੂਰੇ ਵਾਕਫ ਆ। ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਜਿਹੜੀ ਲੰਬੜਦਾਰੀ ਉਹ ਸਾਨੂੰ ਦਿੱਤੀ ਜਾਵੇ, ਅਸੀਂ ਜਿਹੜਾ ਸਾਡੇ ਫਰਜ਼ ਆ ਅਸੀਂ ਆਪਣੇ ਪੂਰੇ ਕਰ ਸਕੀਏ, ਜਨਤਾ ਦੀ ਸੇਵਾ ਭਾਵ ਕਰ ਸਕੀਏ।